ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਜਿਹੜੇ ਕਿਸਾਨ ਕੋਲੇ ਪਹੁੰਚੇ ਆ, ਇਹ ਬੜੇ ਵਧੀਆ ਕਿਸਾਨ ਨੇ। ਇਹ ਯਾਨੀ ਤੂੜੀ ਵਾਲੇ ਰੀਪਰ ਦਾ ਕੰਮ ਕਰਦਾ, ਇਹਨਾਂ ਦਾ ਕਈ ਸਾਲ ਹੋ ਗਏ, ਇਹਨਾਂ ਦਾ ਤਜਰਬਾ ਆਪਾਂ ਬਾਈ ਉਹਨਾਂ ਤੋਂ ਹੀ ਪੁੱਛਣਾ ਵੀ ਉਹਨਾਂ ਕੋਲੇ ਕਿਹੜਾ Tractor ਆ, ਕਿਹੜਾ ਰੀਪਰ ਆ ਤੇ ਕਿੰਨਾ ਕੁ ਤੇਲ ਖਾ ਜਾਂਦਾ ਤੇ ਜਿਹੜੀ ਇਹਨਾਂ ਦੀ ਟਰਾਲੀ ਆ ਕਿੰਨੇ ਕੁ ਕੁਆਂਟਲ ਦੀ ਟਰਾਲੀ ਦੇ ਵਿੱਚ ਪੈ ਜਾਂਦੇ ਨੇ, ਕਿੰਨੇ ਮਿੰਟਾਂ 'ਚ ਭਰ ਜਾਂਦੀ ਆ, ਯਾਨੀ ਲੈ ਦੇ ਕੇ ਲੇਬਰ ਲੂਬਰ ਦਾ ਸਾਰਾ ਖਰਚਾ ਦੇ ਕੇ ਵੀ ਯਾਨੀ ਸੀਜ਼ਨ ਦੇ ਵਿੱਚੋਂ ਇਹਨਾਂ ਨੂੰ ਕੀ ਬਚਦਾ ਤੇ ਕਿੰਨਾ ਇਹਨਾਂ ਦਾ ਖਰਚਾ ਆਉਂਦਾ। ਜੇ ਕਿਸੇ ਨਵੇਂ ਬੰਦੇ ਨੇ ਹੋਰ ਲੈਣਾ ਹੋਵੇ ਅਗਲੇ ਸਾਲ ਨੂੰ ਰੀਪਰ ਤਾਂ ਕੀ ਫਾਇਦੇਮੰਦ ਸੌਦਾ ਨਾ ਘਾਟੇ ਦਾ ਸੌਦਾ, ਯਾਨੀ ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤੁਹਾਨੂੰ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸ ਦਿਓ।
ਬਾਈ ਜੀ, ਮੇਰਾ ਨਾਮ ਹਰਜਿੰਦਰ ਸਿੰਘ।
ਹਾਂਜੀ।
ਪਿੰਡ ਲਸਾੜਾ ਲੱਖੋਵਾਸ, ਜ਼ਿਲ੍ਹਾ ਲੁਧਿਆਣਾ।
ਠੀਕ ਆ ਵੀਰ ਜੀ। ਵੀਰ ਜੀ, ਪਹਿਲਾਂ ਤਾਂ ਇਹ ਦੱਸੋ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ ਮੰਨ ਲਾ ਇੱਕ ਕਿੱਤੇ ਦੇ ਵਿੱਚ ਕਿੰਨਾ ਚਿਰ ਹੋ ਗਿਆ?
ਵੀਰ ਜੀ, ਆਪਾਂ ਇਹ ਕੰਮ 2000 ਤੋਂ ਕਰ ਰਹੇ ਹਾਂ।
2000 ਤੋਂ ਮੰਨ ਲਾ 24 ਸਾਲ ਹੋ ਗਏ।
24 ਸਾਲ ਹੋ ਗਏ।
ਤੋਂ ਆਪਣਾ ਤੂੜੀ ਵਾਲਾ ਰੀਪਰ ਤੇ?
ਤੂੜੀ ਵਾਲਾ ਰੀਪਰ ਪਹਿਲਾਂ 2000 ਚ ਲਿਆ ਸੀ ਅਸੀਂ, 16 ਸਾਲ ਚਲਾਇਆ।
ਅੱਛਾ, ਕਿਹੜੀ ਕੰਪਨੀ ਦਾ?
KS ਦਾ।
KS ਦਾ।
KS Malerkotla.
Malerkotla, ਹਾਂ।
ਤੇ ਉਸ ਤੋਂ ਮਗਰੋਂ 2016 ਦੇ ਵਿੱਚ ਅਸੀਂ ਨਵਾਂ ਰੀਪਰ ਫੇਰ ਲੈ ਲਿਆ।
ਅੱਛਾ, ਇਹ ਕਿਹੜੀ ਕੰਪਨੀ ਦਾ ਹੁਣ?
ਇਹ ਵੀ KS ਦਾ ਹੀ ਆ।
ਇਹ ਵੀ KS ਦਾ ਹੀ ਆ। ਤੇ ਜੇ ਆਪਾਂ ਗੱਲ ਕਰੀਏ ਨਾਲ ਨਾਲ ਆਪਣੇ Tractor ਕਿਹੜਾ ਆਪਣਾ?
Tractor ਆਪਣਾ New Holland 3730।
ਅੱਛਾ, ਕਿੰਨੇ ਮਾਡਲ ਆ?
ਇਹ 2009 ਮਾਡਲ ਆ।
2009 ਮਾਡਲ ਆ।
ਪਹਿਲਾਂ ਲਿਆ ਸੀ ਅਸੀਂ 2000 ਦੇ ਵਿੱਚ Tractor.
ਅੱਛਾ।
2009 ਦੇ ਵਿੱਚ ਅਸੀਂ ਫਿਰ 3 ਸਪੀਡ ਲੈ ਲਿਆ।
ਠੀਕ, ਹਾਂ ਹਾਂ, 3 ਸਪੀਡ ਹੁਣ ਜ਼ਰੂਰ ਪੈਂਦੀ ਆ।
3 speed ਚੱਲ ਰਿਹਾ।
ਹਾਂ, ਸਹੀ ਗੱਲ ਆ।
ਬਿਲਕੁਲ।
ਤੇ ਵਧੀਆ ਚੱਲੀ ਜਾਂਦਾ?
ਬਹੁਤ ਵਧੀਆ ਵੀਰੇ।
ਹਾਂ, ਯਾਨੀ ਇਹਦਾ Tractor ਤੇ ਚਾਹੇ ਰੀਪਰ ਤੇ ਲਾ ਲਓ, ਚਾਹੇ ਰੂਟਾਵੀਟਰ ਤੇ ਲਾ ਲਓ, ਚਾਹੇ ਟਰਾਲੀ ਤੇ ਲਾ ਲਓ, ਮੈਂ ਕੋਕਾ Tractor ਆ।
ਇਹ ਤਾਂ ਸਦਾ ਬਹਾਰ ਆ ਵੀਰੇ, ਸਦਾ ਬਹਾਰ ਆ।
ਹਾਂ, ਕਿਉਂਕਿ ਮੈਂ ਤਾਂ ਵੀਡੀਓ ਬਣਾਉਂਦਾ ਰਹਿਣਾ, ਲੋਕਾਂ ਦੇ ਰਿਵਿਊ ਲੈਂਦਾ ਰਹਿਣਾ, ਪਤਾ ਲੱਗਦਾ ਰਹਿੰਦਾ ਕਿ ਨਹੀਂ?
ਹਾਂ ਜੀ, ਹਾਂ।
ਤੁਹਾਡੇ ਵਰਗੇ ਕਿਸਾਨਾਂ ਤੋਂ ਜਾਣਕਾਰੀ ਹਾਸਲ ਮਿਲੀ ਜਾਂਦੀ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂ। ਤੇ ਵੀਰ ਜੀ, ਜੇ ਆਪਾਂ ਗੱਲ ਕਰੀਏ ਇਹ ਆਪਣੀ ਟਰਾਲੀ ਆ ਜਿਹੜੀ, ਮੰਨ ਲਓ ਆਪਣੇ ਕਿੰਨੇ ਕੁ ਕੁਆਂਟਲ ਇੱਕ ਟਰਾਲੀ ਦੇ ਵਿੱਚ ਪੈ ਜਾਂਦੇ ਨੇ?
ਵੀਰ ਜੀ, ਆਪਣੇ ਕੋਲੇ 12 6.5 ਟਰਾਲੀਆਂ ਨੇ ਦੋਏ।
ਠੀਕ ਆ।
ਇਹਨਾਂ ਵਿੱਚ 9 ਕੁਆਂਟਲ ਤੂੜੀ ਪੈਂਦੀ ਆ ਐਵਰੇਜ ਇੱਕ ਟਰਾਲੀ 'ਚ।
9 ਕੁਆਂਟਲ।
9 ਕੁਆਂਟਲ।
ਠੀਕ ਆ।
ਨਾ ਕਿ ਜ਼ਿਆਦਾ ਨਾ ਕਿ ਘੱਟ।
ਚਲੋ 19-21 ਦਾ ਮਾੜਾ ਮੋਟਾ ਫਰਕ ਪੈ ਜਾਂਦਾ।
10-20 ਕਿਲੋ ਦਾ ਫਰਕ ਪੈਂਦਾ।
ਹਾਂ, ਉਹੀ ਕਹਿਣਾ ਵੀ 10
ਅਗਰ ਜੇ ਬਾਰਿਸ਼ ਹੋ ਗਈ ਤਾਂ 10 ਕਿਲੋ ਵਾਧੂ, ਸੁੱਕਿਆ ਲਾਣਾ 10 ਕਿਲੋ ਘੱਟ।
ਘਟ ਜੂਗਾ। ਨਹੀਂ, ਉਹਨਾਂ ਕੇ ਕਹਿਣਾ ਵੀ 19-21 ਮਾੜਾ ਜਿਹਾ ਫਰਕ ਪਾ ਜਾਂਦੀ ਆ।
ਹਾਂਜੀ ਹਾਂ।
ਤੇ ਵੀਰੇ ਜੀ, ਆਪਣੇ ਕਿੰਨਾ ਚਿਰ ਚ ਟਰਾਲੀ ਭਰ ਜਾਂਦੀ ਆ ਇਹ?
ਵੀਰੇ, ਜਿਹੜਾ ਡਰਾਈਵਰ ਆ ਮੇਰੇ ਨਾਲ 12 ਸਾਲ ਹੋ ਗਏ।
ਅੱਛਾ।
ਜੇ ਆਪਦੀ ਆਈ ਤੇ ਆ ਜਾਵੇ, ਇਹ ਤਕਰੀਬਨ 12 ਮਿੰਟ ਚ ਵੀ ਟਰਾਲੀ ਭਰ ਦਿੰਦਾ।
ਅੱਛਾ, ਇਹ ਲਾਣ ਸੁੱਕਾ ਹੋਵੇ।
ਲਾਣ ਸੁੱਕਾ ਹੋਵੇ।
ਹਾਂ।
ਕਿਆਰੇ ਵਧੀਆ ਹੋਣ, 12 ਮਿੰਟ ਤੋਂ 13 ਮਿੰਟ ਨਹੀਂ ਆਉਣ।
ਲੰਬੇ ਕਿਆਰੇ ਹੋਣਗੇ ਨਹੀਂ?
ਹਾਂ, ਹਾਂ।
12 ਮਿੰਟ 'ਚ ਵੀ ਟਰਾਲੀ ਭਰ ਦਿੰਦਾ।
ਬਿਲਕੁਲ ਭਰਦਾ।
ਇਹ ਵੀ ਇੱਕ ਰਿਕਾਰਡ ਆ, 12 ਮਿੰਟ 'ਚ ਟਰਾਲੀ ਭਰਨ ਦਾ।
ਇਹ ਤੁਸੀਂ ਐਂ ਕਰਿਓ, ਕਲਿੱਪ ਚੈੱਕ ਕਰ ਲਿਓ।
ਹਾਂ।
ਤੁਹਾਨੂੰ ਭਰ ਕੇ ਵੀ ਦਿਖਾ ਦਿੰਦੇ ਆ।
ਅੱਛਾ।
ਠੀਕ ਹੈ।
ਠੀਕ ਹੈ, ਠੀਕ ਆ।
ਕੋਈ ਗੱਲ ਨਹੀਂ ਦਰਸ਼ਕੋ, ਆਪਾਂ ਇੱਥੇ ਹੀ ਆ, ਕਲਿੱਪ ਟਰਾਲੀ ਆਇਆ ਤੇ ਲਾ ਲਾਂਗੇ।
ਹਾਂ ਜੀ ਹਾਂ।
ਮੈਂ ਤੁਹਾਨੂੰ ਪਾ ਦੂੰਗਾ ਵਿੱਚ ਵੀ ਕਿੰਨਾ ਚਿਰ ਚ ਹੀ ਭਰਦਾ। ਚਲੋ ਆਪਾਂ ਕੱਢ ਕੱਢ ਕੇ ਅੱਗੇ ਕਰਾਂਗੇ।
ਹਾਂਜੀ ਹਾਂ, ਤੁਸੀਂ ਟਾਈਮ ਲਾ ਲਿਓ।
ਜਾਣੀ ਟਾਈਮ ਤਾਂ ਉਹੀ ਕਹਿੰਦਾ ਵੀ ਟਾਈਮ ਲਾ ਲਾਂਗੇ ਵੀ ਕਿੰਨਾ ਚਿਰ ਚ ਹੀ ਭਰਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਵੀਰੇ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਇਹ ਮਸ਼ੀਨ ਆ KS, ਤੇ ਇਹਦਾ ਮੰਨ ਲਓ ਆਪਾਂ ਜਦੋਂ ਆਪਾਂ ਚਾਲੂ ਕਰਦੇ ਆ, ਇਹਦਾ ਮੇਨਟੇਨੈਂਸ ਤਾਂ ਨਹੀਂ ਜ਼ਿਆਦਾ ਕੱਢਦੀ, ਯਾਨੀ ਖੇਤ ਦੇ ਵਿੱਚ ਚੱਲਦੀ?
ਹਾਂਜੀ। ਇਹਦਾ ਵੀਰੇ ਮੇਨਟੇਨੈਂਸ ਬਾਅਦ ਜੇ ਆਪਾਂ ਪਹਿਲਾਂ ਰਿਪੇਅਰ ਵਧੀਆ ਕਰ ਲਈਏ, ਇੱਕ ਵਾਰ ਪਹਿਲਾਂ ਸਟਾਰਟਿੰਗ ਦੇ ਵਿੱਚ ਫੁੱਲ ਰਿਪੇਅਰ ਕਰ ਲਈਏ ਇਹਦੇ, ਜਿਸ ਤਰ੍ਹਾਂ ਇਹਦੀਆਂ ਫਿੰਗਰਾਂ ਹੋ ਗਈਆਂ, ਬਲੇਡ ਹੋ ਗਏ ਤੇ ਬਾਸਕਟ ਹੋ ਗਈ ਤੇ ਪੱਖੇ ਦੇ ਫਰ ਹੋ ਗਏ, ਇੱਕ ਵਾਰ ਸਾਰੇ ਨਿਊ ਪੈ ਜਾਣ ਫਿਰ ਕੋਈ ਮੇਨਟੇਨੈਂਸ ਨਹੀਂ ਕੱਢਦਾ।
ਹਾਂ ਹਾਂ ਹਾਂ, ਠੀਕ ਆ, ਅੱਛਾ, ਹਾਂ, ਯਾਨੀ ਸੀਜ਼ਨ ਦੇ ਵਿੱਚ ਕੋਈ ਮੇਨਟੇਨੈਂਸ ਨਹੀਂ ਕੱਢਦੀ ਹੈਗੀ।
ਬਿਲਕੁਲ ਨਹੀਂ।
ਠੀਕ ਆ।
ਹਾਂਜੀ ਹਾਂ।
ਤੇ ਜੇ ਆਪਣਾ ਗੱਲ ਕਰੀਏ ਇੱਕ ਟਰਾਲੀ ਦੇ ਵਿੱਚ ਤੇਲ ਕਿੰਨਾ ਕੁ Tractor ਖਾ ਜਾਂਦਾ?
ਇਹਦੇ ਵਿੱਚ ਤੇਲ ਵੀਰੇ ਐਵਰੇਜ ਟੋਟਲ ਕੱਢ ਕੇ ਦੇਖੀ ਆ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ 4 ਲੀਟਰ ਦੀ।
4 ਲੀਟਰ ਯਾਨੀ ਇੱਕ ਟਰਾਲੀ ਨੂੰ ਖਾ ਜਾਂਦਾ।
ਇੱਕ ਟਰਾਲੀ। ਹਾਂ ਜੀ ਹਾਂ, ਬਿਲਕੁਲ।
ਜੇ ਆਪਾਂ ਘੰਟੇ 'ਚ ਕਿੰਨੀਆਂ ਟਰਾਲੀਆਂ ਭਰ ਦਿੰਦਾ?
ਘੰਟੇ ਦੇ ਵਿੱਚ ਟਰਾਲੀ ਦੇ ਨਿਰਭਰ ਆ, ਜੇ ਤਾਂ ਟਰਾਲੀਆਂ ਤਿੰਨ ਹੋ ਗਈਆਂ ਫਿਰ ਤਾਂ ਤਿੰਨ ਵੀ ਘੰਟੇ 'ਚ ਭਰ ਦਿੰਦਾ।
ਹਾਂ ਹਾਂ, ਠੀਕ ਆ,
ਬਦਲਣ ਨੂੰ ਵੀ ਟਾਈਮ ਲੱਗਦਾ ਟਰਾਲੀ, ਠੀਕ ਹੈ, ਕੱਢਣੀ ਵੀ ਆ, ਦਾਣੇ ਵੀ ਕੱਢਣੇ ਨੇ, ਠੀਕ ਹੈ।
ਸਹੀ ਗੱਲ ਆ। ਕਈ ਵਾਰ ਬੰਦਾ ਵੀ ਨਹੀਂ ਆਉਂਦਾ ਹੈਗਾ। ਹਾਂ ਹਾਂ,
ਤੇ ਅੰਦਾਜ਼ਾ ਮੰਨ ਕੇ ਚੱਲੋ ਐਵਰੇਜ ਅਸੀਂ ਕੱਲ ਚਲਾਇਆ ਸੀ, 22 ਟਰਾਲੀ ਦੀ ਐਵਰੇਜ ਪਈ ਆ।
ਠੀਕ ਆ। ਬਾਈ ਟਰਾਲੀਆਂ ਯਾਨੀ ਤੁਸੀਂ ਕੱਢਤੀਆਂ ਨਹੀਂ ਇੱਕ ਦਿਨ ਦੇ ਵਿੱਚ ਹੀ।
ਐਵਰੇਜ ਆ। ਹਾਂ, ਕੱਢਦੇ ਹਾਂ, ਕੱਢ, ਬਿਲਕੁਲ ਜੀ ਬਿਲਕੁਲ।
ਸਹੀ ਗੱਲ ਆ, 22 ਟਰਾਲੀਆਂ ਬਹੁਤ ਹੁੰਦੀਆਂ ਨੇ, ਕਹਿਣੀਆਂ ਸੌਖੀਆਂ ਨੇ, ਯਾਰ ਕੱਢਣੀਆਂ ਹੁੰਦੀਆਂ ਨੇ ਉਹਨੂੰ ਪਤਾ ਹੁੰਦਾ ਵੀ ਕਿਵੇਂ ਕੱਢੀਆਂ ਨੇ ਕਿ ਨਹੀਂ।
ਹਾਂ ਜੀ ਹਾਂ, ਹਾਂ ਜੀ ਹਾਂ। ਉਹ ਤਾਂ ਜੀ 22 ਟਰਾਲੀਆਂ ਖਾਲੀ ਕੱਢ ਕੇ ਦਿਖਾ ਦਿਓ ਪਾ ਕੇ।
ਆ ਇਹ ਕੰਮ ਵੀ ਬਹੁਤ ਔਖਾ, ਗਰਦੇ ਵਾਲਾ ਕੰਮ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ ਜੀ।
ਨਾ ਜੀ ਨਾ ਨਾ, ਇਹ ਤਾਂ ਪੂਰਾ ਕੈੜਾ ਹੋ ਕੇ ਚੱਲਣਾ ਪੈਂਦਾ ਸਾਰਿਆਂ ਨੂੰ ਜੀ।
ਹਾਂ, ਕਿਹੜਾ ਹੋਵੇ ਕੰਮ ਆ, ਸਾਰਿਆਂ ਨਾਲੋਂ ਔਖਾ ਕੰਮ ਤੂੜੀ ਦਾ ਕੰਮ ਆ।
ਦੇਖੋ ਲੇਬਰ ਲਾਹੁਣ ਵਾਲੇ ਵੀ ਔਖਾ ਕੰਮ ਆ, ਬਣਾਉਣ ਵਾਲਾ ਵੀ ਔਖਾ ਕੰਮ ਆ।
ਹਾਂ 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 ਹਾਂ। ਤੇ ਵੀਰ ਜੀ ਚਲੋ ਇਹ ਤਾਂ ਹੋ ਗਿਆ ਆਪਣਾ ਇਹਨਾਂ ਦਾ, ਠੀਕ ਆ।
ਹਾਂਜੀ
ਤੇ ਇਹ ਆਪਾਂ ਟਰਾਲੀ ਕਿੰਨੇ ਨੂੰ ਕਰਦੇ ਆ?
ਵੀਰ ਜੀ, ਅੰਦਾਜ਼ੇ ਨਾਲ ਤਕਰੀਬਨ 1500 ਦਾ ਰੇਟ ਚੱਲ ਰਿਹਾ ਇਸ ਵਾਰ।
1500 ਦਾ ਰੇਟ ਚੱਲ ਰਿਹਾ ਨੀ ਟਰਾਲੀ ਦਾ।
ਹਾਂਜੀ ਹਾਂ, ਹਾਂ ਬਿਲਕੁਲ
ਠੀਕ ਆ, ਠੀਕ ਆ। ਤੇ ਆਪਾਂ 1500 ਨੂੰ ਜੇ ਲਾਈਏ ਜਾਂ ਮੰਨ ਲਈਏ ਆਪਾਂ ਟੋਟਲ ਸੀਜ਼ਨ ਦੇ ਵਿੱਚ ਕਿੰਨੀਆਂ ਟਰਾਲੀਆਂ ਬਣਾ ਦਿੰਦੇ ਹੋਵਾਂਗੇ?
ਵੀਰੇ, ਆਪਣੀ ਤਕਰੀਬਨ ਮੰਨ ਕੇ ਚੱਲੋ ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਤਾਂ ਅਸੀਂ 500 ਪਲੱਸ ਕਰ ਜਾਂਦੇ ਸੀ, ਹੁਣ ਮਸ਼ੀਨਰੀ ਜ਼ਿਆਦਾ ਹੋ ਗਈ ਤੇ ਰਕਬਾ ਘਟ ਗਿਆ।
ਅੱਛਾ, ਹਾਂ ਹਾਂ, ਸਹੀ ਗੱਲ ਆ, ਰਕਬਾ ਤਾਂ ਉਨਾ ਹੀ ਆ।
ਰਕਬਾ ਉਨਾ ਹੀ ਆ, ਮਸ਼ੀਨਰੀ ਜਿਵੇਂ ਰੋਡ ਬਣ ਗਿਆ, ਕੋਈ ਫੈਕਟਰੀਆਂ ਬਣ ਗਿਆ, ਰਕਬਾ ਘਟ ਰਿਹਾ,
ਹਾਂ, ਸਹੀ ਗੱਲ ਆ, ਦਿਨੋਂ ਪਰ ਦਿਨ ਘਟ ਰਿਹਾ। ਚਲੋ ਆਪਾਂ ਮੁੱਦੇ ਤੋਂ ਭਟਕ ਕੇ ਦੀ ਆਪਾਂ ਫੇਰ ਮੁੱਦੇ ਵੱਲ ਆਉਨੇ ਆ।
ਰਕਬਾ ਘਟ ਗਿਆ, ਮਸ਼ੀਨਰੀ ਵੱਧ।
ਵੀਰੇ ਜੇ ਆਪਾਂ ਗੱਲ ਕਰੀਏ, ਇਹ ਤਾਂ ਹੋ ਗਿਆ ਚੱਲ, ਤੇ ਜੇ ਆਪਾਂ ਮੰਨ ਲਓ ਆਪਣੇ ਜਿਹੜਾ ਡਰਾਈਵਰ ਰੱਖਿਆ ਹੋਇਆ, ਇਹ ਕਿੰਨੇ ਪੈਸੇ ਲੈਂਦਾ?
ਵੀਰੇ ਡਰਾਈਵਰ ਤਕਰੀਬਨ 22,000 ਰੁਪਈਆ ਇਹਦੀ ਸੈਲਰੀ ਆ, ਚਾਹੇ ਮਹੀਨਾ ਲੱਗ ਜਾਵੇ ਚਾਹੇ 20 ਦਿਨ ਲੱਗਣ।
ਹਾਂ ਹਾਂ, ਚਲੋ ਠੀਕ ਹੈ, ਜਿੰਨਾ ਕੁ ਚਿਰ ਸੀਜ਼ਨ ਚੱਲਦਾ ਕਿ ਨਹੀਂ।
ਇੱਕ ਆਪਣਾ ਹੈਲਪਰ ਰੱਖਿਆ ਹੋਇਆ, ਉਹ 500 ਰੁਪਏ ਦਿਹਾੜੀ ਤੇ ਆ।
ਅੱਛਾ, ਉਹ 500 ਰੁਪਇਆ ਦਿਹਾੜੀ ਤੇ ਆ।
ਹਾਂ, ਇੱਕ ਆਪਣੀ ਟਰਾਲੀ ਲਈ ਆ ਕਿਰਾਏ ਤੇ, ਉਹ 15,000 ਰੁਪਏ ਤੇ ਲਈ ਹੋਈ ਆ ਸੀਜ਼ਨ ਵਾਸਤੇ।
ਤੇ ਅੱਛਾ, ਸੀਜ਼ਨ ਵਾਸਤੇ, ਠੀਕ ਆ।
ਹਾਂ ਜੀ ਹਾਂ।
ਤੇ ਆਪਣਾ ਮੰਨ ਲਓ ਜਦ ਆਪਾਂ ਮਸ਼ੀਨ ਸਟਾਰਟ ਕਰਦੇ ਆ, ਪਹਿਲਾਂ ਆਪਣੇ ਕਿੰਨੇ ਕੁ ਰੁਪਏ ਲੱਗ ਜਾਂਦੇ ਆ ਹਰੇਕ ਸਾਲ? ਤੁਹਾਨੂੰ ਦਾ ਤਜਰਬਾ ਇਹ ਚੀਜ਼ ਦਾ।
ਤਕਰੀਬਨ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਤਕਰੀਬਨ 20,000 ਰੁਪਇਆ ਮੰਨ ਕੇ ਚੱਲੋ
20,000 ਰੁਪਏ ਯਾਨੀ ਮਸ਼ੀਨ Tractor ਤੇ।
ਮਸ਼ੀਨ ਤੇ ਕੱਲੇ ਮਸ਼ੀਨ ਤੇ 20,000 ਰੁਪਏ ਦਾ ਸਮਾਨ ਪੈ ਜਾਂਦਾ ਜੇ ਆਪਾਂ ਰਿਪੇਅਰ ਆਪ ਕਰੀਏ।
ਆਪ ਕਰੀਏ।
ਠੀਕ ਹੈ ਜੀ।
ਹਾਂਜੀ ਹਾਂ।
ਅਗਰ ਆਪਾਂ ਮਿਸਤਰੀ ਤੋਂ ਕਰਾਉਨੇ ਆ ਤੇ ਉਹ ਤੋਂ 5000 ਰੁਪਏ ਹੋਰ ਪਲੱਸ ਕਰ ਲਓ, 25,000 ਲਓ।
ਹਾਂ, 25,000 ਲਾ ਲਓ। ਹਾਂ, ਫਿਰ Tractor ਦਾ ਤਾਂ ਚਲੋ ਤੇਲ ਪਾਣੀ ਚੇਂਜ
Tractor ਦਾ ਤੇਲ ਪਾਣੀ ਆਪਾਂ ਉਹ ਵੀ ਖੇਤੀ ਵਾਸਤੇ ਬਦਲਦੇ ਹੀ ਆਪਾਂ ਵਾਹੀ।
ਬਦਲਦੇ ਹੀ ਆ।
ਹਾਂ, ਇੱਕ ਵਾਰ ਤਕਰੀਬਨ ਜਿਸ ਤਰ੍ਹਾਂ ਆਪਾਂ 350 ਟਰਾਲੀ ਬਣਾਤੀ, ਅੱਧ ਦੇ ਵਿੱਚ ਇੱਕ ਵਾਰ ਇਹਦਾ ਆਇਲ ਪਲਟੀ ਕਰਨਾ ਪੈਂਦਾ।
ਚਲੋ ਇੱਕ ਵਾਰ ਵੱਧ ਬਦਲਿਆ ਜਾਊ, ਯਾਨੀ ਸਰਵਿਸ ਜ਼ਿਆਦਾ ਹੁੰਦੀ ਹੋਈ ਆ। ਹਾਂ ਹਾਂ, ਸਹੀ ਗੱਲ ਆ।
ਹਾਂਜੀ
ਤੇ ਯਾਨੀ 25,000 ਤਾਂ ਹੋ ਗਿਆ ਉਹ।
ਹਾਂਜੀ
ਚਲੋ ਲਾ ਲਓ ਜੇ ਕੋਈ ਆਪ ਕਰਦਾ, ਕੋਈ ਮਿਸਤਰੀ ਕਰਾਉਂਦਾ, ਜੇ ਆਪ ਕਰਦਾ ਤਾਂ 20,000, ਦੂਆ ਮਿਸਤਰੀ ਕਰਾਉਂਦਾ 25,000, 25,000 ਤਾਂ ਉਹ ਹੋ ਗਿਆ।
ਹਾਂ ਹਾਂ ਹਾਂਜੀ
ਤੇ 22,000 ਡਰਾਈਵਰ ਦੀ ਸੈਲਰੀ ਤੇ ਹੈਲਪਰ 500 ਦਿਹਾੜੀ ਤੇ, ਚੱਲ 10,000 ਲਾ ਲਓ ਹੈਲਪਰ ਦੀ, ਜੇ 20 ਦਿਹਾੜੀਆਂ ਵੀ ਹਾਂ 10,000 ਕਿੰਨੇ ਹੋ ਗਏ ਇਹ?
ਹਾਂਜੀ ਹਾਂਜੀ ਹਾਂ, 10,000 ਹੈਲਪਰ ਦੀ ਹੋਊ। ਹਾਂਜੀ ਹਾਂ, ਮੰਨ ਕੇ ਚੱਲੋ 20 ਦਿਨ ਲੱਗ ਗਈਆਂ, 10,000 ਰੁਪਇਆ ਹੋ ਗਿਆ। ਹਾਂਜੀ,
25, 25 ਤੇ 20
45, 10,000 ਰੁਪਇਆ ਆਪਣੇ ਹੈਲਪਰ ਦਾ, 45 10 55, 55 15,000 ਰੁਪਇਆ ਟਰਾਲੀ ਦਾ ਕਿਰਾਇਆ, 70,000 ਰੁਪਇਆ ਹੋ ਗਿਆ।
45, ਹਾਂ 55, ਹਾਂ 70,000 ਰੁਪਇਆ ਤਾਂ ਇਹ ਹੋ ਗਿਆ।
70,000 ਰੁਪਇਆ ਦਾ ਖਰਚਾ ਸਾਈਡ ਤੇ ਕੱਢ ਦੋ ਆਪਾਂ।
ਸਾਈਡ ਤੇ ਕੱਢ ਦੋ, ਠੀਕ ਆ।
ਹਾਂ ਜੀ ਹਾਂ ਹਾਂ,
ਤੇ ਆਪਣੀ ਟਰਾਲੀ ਕਿੰਨੀ ਕੁ ਬਣਦੀ ਆ ਫਿਰ ਵੀ, ਕਿੰਨੀ ਕੁ ਬਣਦੀ ਆ ਆਸ ਆ?
ਤਕਰੀਬਨ ਅੰਦਾਜ਼ੇ ਨਾਲ ਅਸੀਂ ਐਵਰੇਜ ਕੱਢਦੇ ਹੁੰਦੇ ਆ 350 ਤੋਂ 375 ਤੱਕ ਚਲੇ ਜਾਂਦੇ ਹਾਂ ਅਸੀਂ ਹਰ ਸਾਲ।
ਹਾਂ ਚਲੋ ਆਪਾਂ 350 ਹੀ ਲਾਓ।
350 ਲਾ ਕੇ ਚੱਲੋ,
ਜੇ 350 ਨੂੰ 1500 ਨਾਲ ਕਰੀਏ ਕਿੰਨੇ ਲੱਖ ਬਣਦਾ?
ਤੀਕਰ ਮੰਨ ਕੇ ਚੱਲੋ ਜੀ ਆਪਾਂ 300 ਦਾ ਦੇਖੋ 4.5 ਲੱਖ ਰੁਪਏ ਹੋ ਗਿਆ, 5 ਲੱਖ ਰੁਪਏ ਲਾ ਕੇ ਚੱਲੋ ਆਪਾਂ।
ਹਾਂ ਹਾਂਜੀ ਹਾਂਜੀ,
5 ਲੱਖ ਦੇ ਵਿੱਚੋਂ 1 ਲੱਖ ਰੁਪਏ ਦਾ ਡੀਜ਼ਲ ਕੱਢ ਦੋ,
ਠੀਕ ਆ ਜੀ। 5 ਲੱਖ ਚੋਂ ਯਾਨੀ ਜੇ ਆਪਾਂ 5 ਲੱਖ ਦਾ ਸੀਜ਼ਨ ਲਾਤਾ ਤਾਂ ਉਹਦੇ ਵਿੱਚੋਂ 1 ਲੱਖ ਦਾ ਆਪਾਂ ਡੀਜ਼ਲ ਕੱਢ ਦਿਓ, ਠੀਕ ਆ।
ਡੀਜ਼ਲ ਨਿਕਲ ਗਿਆ, ਤੇ 1.25 ਲੱਖ ਰੁਪਏ ਲੇਬਰ ਦਾ ਨਿਕਲ ਗਿਆ।
1.25 ਲੱਖ ਰੁਪਈਆ ਲੇਬਰ ਦਾ ਨਿਕਲ, ਜਿਹੜੇ ਭਈਏ ਲੱਗੇ ਉਹਨੇ ਨਾਲ।
ਹਾਂਜੀ ਹਾਂ, ਤੇ
ਤੇ ਉਹ ਬੋਤਲ ਵੀ ਭਾਲਦੇ ਆ, ਕਹਿੰਦੇ ਹੁਣ ਨਵਾਂ ਸਿਸਟਮ ਚੱਲ ਪਿਆ ਵੀ ਦੋ
ਉਹ ਤਾਂ ਜੀ ਦਿਨ ਖੜੇ ਹੀ ਕਹਿੰਦੇ ਨੇ ਬੋਤਲ ਲੈ ਕੇ ਆਓ, ਇੱਕ ਰੋਟੀ ਖਾਣ ਮੌਕੇ, ਇੱਕ ਪਹਿਲਾਂ ਕਰ ਲਓ ਇਹਨੂੰ।
ਬੋਤਲਾਂ 500 ਦੀਆਂ ਹੋ ਗਈਆਂ। ਹਾਂ, ਦੋ 500 ਦੀਆਂ ਬੋਤਲਾਂ ਹੋ ਗਈਆਂ ਕਿ ਨਹੀਂ?
ਹਾਂਜੀ ਹਾਂ, ਉਹ ਵਿੱਚ ਹੀ ਆ ਖਰਚਾ, ਵਿੱਚ ਹੀ ਆ ਗਿਆ ਉਹ।
500 ਰੁਪਏ ਵਿੱਚੇ ਉਹ ਆ ਗਿਆ, ਚਲ ਵਿੱਚੇ ਆ ਗਿਆ।
ਹਾਂਜੀ ਹਾਂ,
ਤੇ ਲੱਖ ਰੁਪਏ ਦਾ ਡੀਜ਼ਲ ਤੇ ਲੇਬਰ ਕਿੰਨੇ ਦੀ?
1.25 ਲੱਖ ਰੁਪਇਆ ਲੇਬਰ ਦਾ।
1.25 ਲੱਖ ਰੁਪਏ ਲੇਬਰ ਦਾ ਤੇ 70,000 ਰੁਪਏ ਕਿ 2 ਲੱਖ ਰੁਪਏ ਦਾ ਇਹ ਹੋ ਗਿਆ।
ਹਾਂਜੀ, ਇਹ ਨਿਕਲ ਗਿਆ ਸਿੱਧਾ ਵਿੱਚੋਂ।
ਹਾਂਜੀ,
ਬਾਕੀ ਫਿਰ ਕੋਈ ਜ਼ਿਮੀਂਦਾਰ ਕੋਈ ਲਿਹਾਜ਼ ਵਾਲਾ ਹੁੰਦਾ, ਉਹ ਵੀ ਕਹਿੰਦਾ ਭਰਾਵਾ ਤੇਰੀਆਂ 50 ਟਰਾਲੀਆਂ ਹੋ ਗਈਆਂ, ਬਸ ਸੋਟ ਕਰ ਦੇ ਵਿੱਚੋਂ।
ਸਹੀ ਗੱਲ ਆ।
ਠੀਕ ਹੈ, ਤੇ 1000 2000 ਰੁਪਇਆ ਉਧਰ ਵੀ ਚਲਿਆ ਜਾਂਦਾ।
ਹਾਂ ਹਾਂ,
ਠੀਕ ਹੈ, ਜੇ ਸਾਰੇ ਦਾ ਮੰਨ ਕੇ ਚੱਲੋ 20,000 ਰੁਪਇਆ ਉਹ ਕੱਢ ਦੋ।
ਸਹੀ ਗੱਲ ਆ। ਹਾਂ
ਤੁਸੀਂ ਮੰਨ ਕੇ ਚੱਲੋ ਜੇ ਆਪਾਂ ਕਮਾਉਨੇ ਆ 3.5 ਲੱਖ ਰੁਪਇਆ ਵੀ ਕਮਾਉਨੇ ਆ, ਉਹਦੇ ਵਿੱਚੋਂ 4 ਲੱਖ ਰੁਪਇਆ ਕਮਾ ਲਿਆ ਮੰਨ ਕੇ ਚੱਲੋ, ਉਹਦੇ ਵਿੱਚੋਂ ਤੁਸੀਂ 2.5 ਲੱਖ ਰੁਪਇਆ ਆਪਣਾ ਖਰਚਾ ਆ ਗਿਆ ਸਾਰੇ,
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ, 2.5 ਲੱਖ ਰੁਪਏ ਖਰਚਾ ਆ ਗਿਆ ਜੀ,
ਤਕਰੀਬਨ ਮਾਲਕ ਦੇ ਪੱਲੇ ਸਾਰਾ 1.5 ਲੱਖ ਰੁਪਇਆ ਪੈਂਦਾ ਅਗਰ ਜੇ ਮਸ਼ੀਨ ਤੂੜੀ ਦੀਆਂ ਟਰਾਲੀਆਂ ਇੰਨੀਆਂ ਬਣਾਵੇ ਤਾਂ।
1.5 ਲੱਖ ਰੁਪਈਆ ਪਿਆ। ਤਾਂ ਫਿਰ ਆਪਣੀ ਮਸ਼ੀਨ ਤੇ ਰਕਮ ਲਾਈ ਵੀ ਹੋਈ ਆ, ਇਹ ਵੀ ਸਸਤੀ ਨਹੀਂ ਹੈਗੀ।
ਬਿਲਕੁਲ ਨਾ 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 ਨਾ, ਹੁਣ ਤਾਂ ਇਹ 3,80,000 ਦੀ ਮਸ਼ੀਨ ਆ ਇਕੱਲੀ ਮਸ਼ੀਨ
ਜੇ ਇਸ ਟਾਈਮ ਨਵੀਂ ਲੈਣੀ ਹੋਵੇ ਕਿੰਨੇ ਦਾ ਹੀ ਆ ਉਹ ਮਸ਼ੀਨ? ਉਹੀ ਕਹਿਣਾ ਜੀ ਮੈਂ, ਫਿਰ ਆਪਣਾ ਸੰਦ ਵੀ ਚੱਲਦੇ ਆ।
10 ਲੱਖ ਰੁਪਏ ਦਾ Tractor ਆ New Holland ਹੁਣ।
ਉਹੀ ਤਾਂ ਕਹਿਣਾ, ਜੇ ਨਵਾਂ ਕੰਮ ਕਿਸੇ ਨੇ ਸਟਾਰਟ ਕਰਨਾ ਹੋਵੇ, ਆਪਣੇ ਸੰਦ ਤੇ ਵੀ ਰਕਮ ਲੱਗੀ ਹੋਈ ਆ, ਉਹ ਵੀ ਘਸਾਈ ਘਸਦਾ, ਦਿਨ ਪਰ ਦਿਨ ਘਸਦਾ ਹੀ ਆ।
ਬਿਲਕੁਲ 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 ਜੀ। ਉਹ ਤਾਂ ਜੀ ਉਹਦੀ ਘੰਟੇ ਘੰਟੇ ਦੀ ਘਸਾਈ ਆ ਜੀ ਵਿੱਚੋਂ।
ਯਾਨੀ ਮੰਨ ਕੇ ਚੱਲੋ ਵੀ ਆਪਣਾ 1.5 ਲੱਖ ਰੁਪਏ ਬਚਤ ਹੁੰਦੀ ਆ 350 ਟਰਾਲੀ ਨਾਲ।
1.5 ਲੱਖ ਰੁਪਇਆ ਬਚਤ ਤਾਂ ਜੇ ਅਗਰ ਮੈਂ ਕੋਲੇ ਬੈਠਾ ਪੂਰਾ ਸਰਾਣੇ ਖੜ ਕੇ ਅਸੀਂ ਚਾਹੇ 20 ਦਿਨ ਲਾਈਏ, ਮੈਂ 1 ਘੰਟਾ ਪਰੇ ਜਾਵਾਂ, ਕੰਮ ਰੈਲਾ ਹੋ ਜਾਂਦਾ।
ਤਾਂ ਹਾਂ। ਹਾਂ ਹਾਂ, ਅੱਛਾ, ਤਾਂ ਖਿੱਚਦੇ ਨੇ, ਇਹ ਵੀ ਗੱਲ ਤੁਹਾਡੀ ਸਹੀ ਆ।
ਜੇ ਕੋਲੇ ਆ ਤਾਂ ਖਿੱਚਦੇ ਨੇ ਵੀਰੇ ਉਹ, ਮਾਲਕ ਕੋਲੇ ਹੋਵੇ ਫੇਰ।
ਹਾਂ, ਮਾਲਕ ਤਾਂ ਹੀ ਕੰਮ ਚੱਲਦਾ, ਕੰਮ ਕੋਈ ਵੀ ਆ, ਜੇ ਮਾਲਕ ਕੋਲੇ ਆ ਤਾਂ ਹੀ ਕੰਮ ਚੱਲਦਾ, ਨਹੀਂ ਤਾਂ ਫਿਰ ਢਿੱਲਾ।
ਹਾਂ ਜੀ ਹਾਂ, ਵੈਸੇ ਵੀ ਜਿਸ ਤਰ੍ਹਾਂ ਆਪਣੀ ਹੁਣ ਦੇਖੋ ਕੰਬਾਈਨ ਚੱਲ ਰਹੀ ਹੈ ਸਾਹਮਣੇ, ਉਹਨਾਂ ਦੀ ਫਸਲ ਖੜੀ ਆ, ਕੋਈ ਬੈਰਗ ਟੁੱਟ ਜਾਵੇ, ਚੰਗਿਆੜੀ ਮਾਰ ਜਾਵੇ, ਅੱਗ ਦਾ ਖਤਰਾ ਵੀ ਹੁੰਦਾ ਇਹ ਤੋਂ, ਰੀਪਰ ਤੋਂ।
ਹਾਂਜੀ ਹਾਂਜੀ ਹਾਂਜੀ, ਹਾਂ, ਇਹ ਵੀ ਗੱਲ ਆ, ਸਹੀ ਗੱਲ ਆ ਜੀ।
ਇਹ ਵੀ ਬਹੁਤ ਗੌਰ ਰੱਖਣੀ ਪੈਂਦੀ ਆ।
ਕਈ ਮਸ਼ੀਨਾਂ Tractor ਮੱਚੇ ਵੀ ਨੇ।
ਬਹੁਤ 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 ਚਾਂਸ ਹੋਏ ਨੇ, ਆਪਾਂ ਵੀਡੀਓ ਦੇਖਦੇ ਹਾਂ ਹਰ ਸਾਲ।
ਹਾਂ ਹਾਂਜੀ, ਹਾਂ ਹਾਂ,
ਠੀਕ ਹੈ ਜੀ। ਹਾਂ, ਬਾਕੀ ਇਹ ਆਪਣਾ ਸਾਰਾ ਤੁਹਾਨੂੰ ਟੋਟਲ ਦੱਸਤਾ ਖਰਚਾ ਇੰਨਾ, ਇਹ ਕੁਛ ਬਚਤ ਆਪਾਂ ਨੂੰ।
ਸਹੀ ਗੱਲ ਆ ਜੀ। ਹਾਂਜੀ ਦਰਸ਼ਕੋ, ਦੇਖ ਲਓ, ਤੁਹਾਨੂੰ ਵੀਰ ਨੇ ਸਾਰਾ ਕੁਝ ਟੋਟਲ ਕੱਢ ਕੇ ਦੱਸਤਾ ਵੀ ਇੰਨੀ ਕੁ ਬਚਤ ਆ ਇੰਨੀਆਂ ਟਰਾਲੀਆਂ ਦੇ ਵਿੱਚੋਂ, ਸਾਰਾ ਹਿਸਾਬ ਕਿਤਾਬ ਦੱਸਤਾ।
ਠੀਕ ਹੈ ਵੀਰੇ।
ਤੇ ਵੀਰੇ, ਜਾਂਦੇ ਜਾਂਦੇ ਲਾਸਟ ਤੇ ਤੁਸੀਂ ਕੋਈ ਕਿਸਾਨਾਂ ਨੂੰ ਮੈਸੇਜ, ਸੰਦੇਸ਼ ਦੇਣਾ ਚਾਹੁੰਦੇ ਹੋਵੋ?
ਵੀਰ, ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਬਈ ਮਿਹਨਤ ਆ।
ਹਾਂਜੀ ਹਾਂਜੀ
ਇਹ ਜਿਹੜੇ ਜੋ ਵੀ ਹੁਣ ਮਸ਼ੀਨ ਰੀਪਰ ਚੱਲ ਰਹੇ ਨੇ, ਮਿਹਨਤ ਕਰ ਰਹੇ ਨੇ ਸਾਰੇ ਕਿਸਾਨ, ਜੋ ਮਿਹਨਤ ਕਰਦੇ ਨੇ ਉਹਦਾ ਫਲ ਮਿਲਦਾ।
ਹਾਂਜੀ
ਕਿਸੇ ਨੂੰ ਕੁਛ ਵੱਧ ਬਚ ਜਾਂਦੇ ਨੇ, ਕਿਸੇ ਨੂੰ ਕੁਛ ਘੱਟ ਬਚ ਜਾਂਦੇ ਨੇ।
ਹਾਂਜੀ, ਹਾਂ, ਕਿਹਨੂੰ ਘੱਟ ਵੱਜ ਜਾਂਦੇ ਨੇ ਤਾਂ ਚੱਲਦਾ ਰਹਿੰਦਾ।
ਮਿਹਨਤ ਕਰਿਆ ਕਰੋ, ਠੀਕ ਹੈ ਜੀ, ਕਿਰਤ ਕਰੋ, ਨਾਮ ਜਪੋ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਇਹਦਾ ਬਾਬੇ ਨਾਨਕ ਨੇ ਵੀ ਕਿਹਾ ਵੀ ਕਿਰਤ ਕਿਰਤ ਕਰੋ, ਕਿਰਤ ਇਹਦਾ ਹਰ ਸਮੇਂ ਸਿਮਰਨ ਕਰੋ।
ਬਿਲਕੁਲ ਬਾਬੇ ਨਾਨਕ ਨੇ ਵੀ ਕਿਹਾ ਕਿਰਤ ਕਰੋ ਜੀ, ਕਿਰਤ ਦੇ ਵਿੱਚ ਸਾਰਾ ਕੁਛ ਆ। ਹਾਂਜੀ ਹਾਂ, ਸਿਮਰਨ ਕਰੋ ਤੇ ਕਿਰਤ ਕਰੋ। ਕਿਰਤ ਕਰਾਂਗੇ ਆਪਾਂ ਨੂੰ ਪ੍ਰਮਾਤਮਾ ਦਊ ਕੁਛ ਨਾ ਕੁਛ।
ਸਹੀ ਗੱਲ ਆ ਜੀ, ਸਹੀ ਗੱਲ ਆ। ਕਿਸੇ ਵੀ ਕੰਮ 'ਚ ਤੁਸੀਂ ਕਰੋ, ਜੇ ਤੁਹਾਨੂੰ ਪਹਿਲਾਂ ਨਹੀਂ ਮਿਲਦੀ ਤਾਂ ਸਾਲ ਬਾਅਦ 'ਚ ਮਿਲ ਜੂਗਾ।
ਹਾਂਜੀ ਹਾਂ,
ਜੇ ਤੁਸੀਂ ਮਿਹਨਤ ਕਰੋਗੇ ਉਹਦਾ ਫਲ ਮਿਲਣਾ ਜੀ, ਇਹ ਨਹੀਂ ਹੈਗਾ ਵੀ ਨਹੀਂ ਮਿਲਣਾ, ਮਿਲਣਾ, ਦਿਲ ਨਾ ਛੱਡੋ।
ਬਿਲਕੁਲ ਬਿਲਕੁਲ। ਉਹ ਹਾਂਜੀ ਹਾਂ, ਨਾ ਜੀ ਨਾ,
ਆਪਾਂ ਇਹੀ ਕਹਿੰਦੇ ਆ ਵੀ ਕੋਈ ਵੀ ਕੰਮ ਤੁਸੀਂ ਫੜ ਲਓ ਤਾਂ ਉਹਦਾ ਦਿਲ ਨਾ ਛੱਡੋ, ਫਲ ਤੁਹਾਨੂੰ ਰੱਬ ਜ਼ਰੂਰ ਦੇਊਗਾ।
ਕੋਈ ਵੀ ਕੰਮ ਚ ਕਰਨਾ ਆਪਾਂ ਨੇ ਦਲੀਲ ਚਾਹੀਦੀ ਆ ਬੰਦੇ ਦੀ, ਅਗਰ ਦਲੀਲ ਆ ਸਾਰਾ ਕੁਝ ਮਿਲਦਾ।
ਹਾਂ ਜੀ ਹਾਂ, ਸਹੀ ਗੱਲ ਆ ਜੀ।
ਹਾਂ,
ਥੋੜਾ ਜਿਹਾ ਲੇਟ ਮਿਲ ਜੂਗਾ, ਮਿਲੂ ਜ਼ਰੂਰ ਤੇ ਮਿਲੂ ਵਧੀਆ।
ਮਿਲੂ ਮਿਲੂ ਜੀ ਮਿਲੂ।
ਜੇ ਲੇਟ ਮਿਲੂ ਤਾਂ ਮਿਲੂ ਵੀ ਬਹੁਤ ਵਧੀਆ।
ਬਿੱਟੂ ਵੀਰੇ, ਘਾਟੇ ਦਾ ਸੌਦਾ ਨਹੀਂ ਹੈਗਾ।
ਹਾਂਜੀ,
ਅਸੀਂ 24 ਸਾਲ ਹੋ ਗਏ, ਜੇ ਘਾਟੇ ਦਾ ਸੌਦਾ ਹੁੰਦਾ ਅਸੀਂ ਕਦੇ ਛੱਡ ਚੁੱਕੇ ਹੁੰਦੇ ਹੁਣ ਨੂੰ।
ਕਾਹਨੂੰ, ਸਹੀ ਗੱਲ ਆ ਜੀ, ਸਹੀ ਗੱਲ ਆ।
ਠੀਕ ਹੈ,
ਹਾਂ ਹਾਂ, ਇਹ ਘਾਟੇ ਦਾ ਸੌਦਾ ਹੁੰਦਾ।
ਘਾਟੇ ਦਾ ਸੌਦਾ ਹੁੰਦਾ, ਘਾਟੇ ਦਾ ਸੌਦਾ ਨਹੀਂ, ਮਿਹਨਤ ਆ।
ਹਾਂ, ਮਿਹਨਤ ਆ, ਯਾਨੀ ਇਹੀ ਨੇ ਵੀ 20 ਦਿਨ ਭਾਈ ਜ਼ੋਰ ਦਾ ਕੰਮ।
ਹਾਂ ਜੀ, ਜ਼ੋਰ ਦਾ ਕੰਮ ਆ। ਦੇਖੋ ਕਿੰਨੇ ਕਿਸਾਨਾਂ ਦਾ ਫਾਇਦਾ, ਪਸ਼ੂ ਤੂੜੀ ਖਾਂਦੇ ਨੇ।
ਹਾਂ ਹਾਂ,
ਵਧੀਆ ਤਰੀਕੇ ਨਾਲ ਦੇਖੋ ਕੰਮ ਕਰੋ, ਮਿੱਟੀ ਨਾ ਚੱਕੋ ਥੱਲਿਓ।
ਸਹੀ ਗੱਲ ਆ। ਹਾਂ ਹਾਂ,
ਠੀਕ ਹੈ, ਵਧੀਆ ਟਰਾਲੀਆਂ ਭਰ ਕੇ ਦਿਓ, ਅਗਲੇ ਨੇ ਪੈਸੇ ਦੇਣੇ ਨੇ। ਠੀਕ ਹੈ ਜੀ, ਹਾਂ ਜੀ ਹਾਂ, ਬਿਲਕੁਲ।
ਸਹੀ ਗੱਲ ਆ ਜੀ। ਹਾਂਜੀ ਹਾਂ, ਤੇ ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ ਕਿਸਾਨ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਨ ਲਈ।
ਧੰਨਵਾਦ ਤੇਰਾ ਵੀਰੇ ਬਿੱਟੂ, ਤੁਹਾਡਾ ਵੀ ਬਹੁਤ ਧੰਨਵਾਦ ਪਿੰਡ ਲਸਾੜਾ ਲੱਖੋਵਾਸ ਦੇ ਵਿੱਚ ਆਉਣ ਲਈ।
Thank you very much ਵੀਰੇ।
ਠੀਕ ਹੈ ਵੀਰੇ।
ਹਾਂਜੀ ਦੋਸਤੋ, ਤੇ ਕਿੱਦਾਂ ਦੀ ਲੱਗੀ ਤੁਹਾਨੂੰ ਵੀਰ ਦੀ ਜਾਣਕਾਰੀ? ਜੇ ਵੀਰ ਦੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਤੁਹਾਡੇ ਸ਼ੇਅਰ ਸਬਸਕ੍ਰਾਈਬ ਕਰਨ ਨਾਲ ਹੀ ਆਪਾਂ ਨੂੰ ਹੌਸਲਾ ਮਿਲਦਾ ਕਿ ਆਪਾਂ ਅੱਗੇ ਤੁਹਾਡੇ ਲਈ ਇਦਾਂ ਦੀਆਂ ਹੋਰ ਨੌਲੇਜ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹੀਏ ਤੁਹਾਡੇ ਪ੍ਰਤੀ। ਤੇ ਜੇ ਫੇਸਬੁੱਕ ਤੇ ਆਂਦਾ, Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।